ਲਓ ਜੀ ਬੰਦਾ ਪਛਾਣੋ। ਆਹ ਵਾਹ ਵੀ ਵਾਹ, ਕੀ ਬਾਤ, ਕੀ ਬਾਤ।
ਲੈ
ਚਾਚਾ ਕੰਮ ਕਿਹੜਾ ਸ਼ੁਰੂ ਕਰ ਲਿਆ? ਚਾਚੇ ਨੇ ਭਾਜੀ ਬਿਜ਼ਨਸ ਸ਼ੁਰੂ ਕਰ ਲਿਆ ਆਪਦਾ।
ਯਾਰ ਰੋਜ਼ੀ ਕਮਾਉਣੀ ਭਰਾਵਾ ਕਿਉਂ ਜੀ ਰੋਜ਼ੀ ਕਮਾਉਣੀ।
ਹੂੰ
ਵਾਹ,
ਮਾਸ਼ਾਅੱਲਾ ਜਜ਼ਾਕ ਅੱਲਾ।
ਕੀ ਬਾਤ ਹੈ ਜੀ, ਕੀ ਬਾਤ।
ਕਰਦੇ ਚਾਚੇ ਨੂੰ ਮਸ਼ਹੂਰ।
ਆਓ ਚੈੱਕ ਕਰੋ।
ਹੁਣ ਮਰੂਦ
ਸਾਡੇ ਨੂੰ ਪਤਾ ਨਹੀਂ ਕੀ ਹੋ ਗਿਆ ਮਗਰ ਮਗਰ। ਹਾਂ ਵੀ ਕੀ ਬਣਿਆ? ਖਲਾ ਖਲਾਰ ਖਲਾਰ ਦੱਸ ਹੋਇਆ ਕੀ ਆ?
ਤੈਨੂੰ ਮੈਂ ਉਹ ਸ਼ਰਤ ਨਹੀਂ ਲਾਉਂਦਾ, ਉਹ ਮੈਨੂੰ ਜਾਣ ਦੇ ਨਾ ਕਰ ਯਾਰ। ਓ ਯਾਰ ਅੱਗੋਂ ਪਰੇ ਹੋ, ਲੇਟ ਹੁੰਦੀ ਆ।
ਹੋਇਆ ਕੀ ਆ?
ਉਹ ਐਵੇਂ ਲੱਗੇ ਹਨ ਹੱਥ ਨਾਲ ਬੁੱਧ ਬੁੱਧ ਲੱਗੀ ਕਦੀ ਦੁੱਧ ਪੈ ਜਾਣਾ।
ਅੱਬੂ 500 ਰੁਪਇਆ ਵੀ ਕੱਢਿਆ।
ਉਹ ਨਹੀਂ, ਮੈਂ ਨੀ ਸ਼ਰਤ ਲਾਈ, ਪਰੇ ਹੋ ਯਾਰ ਅੱਗੋਂ।
ਲੱਗ ਗਈ ਹੁਣ, ਇੰਜ ਨਾ ਕਰ ਹੁਣ।
ਓ ਯਾਰ,
ਰੋਕੋ ਰੋਕੋ ਇਹਨੂੰ, ਰੋਕੋ ਇੱਥੇ ਹੀ।
ਉਹ ਪਿੱਛੇ ਹੋ ਅੱਗੋਂ।
ਆ ਕੋਈ ਨਹੀਂ ਹੈਗੇ, ਗੱਲ ਤਾਂ ਸੁਣ, ਨਹੀਂ ਹੈਗੇ।
ਨਹੀਂ ਹੈਗੇ, ਨਹੀਂ ਹੈਗੇ।
ਏ ਸੁਬਾ ਆ ਕੇ ਠਾ ਦੀ ਫਿਰ, ਹੈਂ ਸੁਬਾ ਠਾ ਦੀ ਆ ਕੇ। ਸੁਬਾ ਆਈ ਸੁੱਤੇ ਪਏ, 5 ਵੱਜ ਗਏ, ਤਾਂ ਬਣੀ ਬਾਹਰ ਖਲੋਤੇ ਆਵਾਜ਼ਾਂ ਮਾਰੀ ਜਾਵੇ।
ਹਾਂ।
ਅਸਲਾਮ ਵਾਲੇਕਮ ਜੀ, ਕੀ ਹਾਲ ਚਾਲ? ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ ਜੀ। Welcome ਆ ਜੀ ਅੱਜ ਦੇ ਨਵੇਂ ਵਲੌਗ 'ਚ, ਅੱਜ ਦੀ ਨਵੀਂ ਵੀਡੀਓ ਵਿੱਚ। ਸੋ ਕਾਨਫਰੰਸ ਤੋਂ ਆ ਕੇ ਪਹੁੰਚ ਚੁੱਕੇ ਹਾਂ ਘਰ ਤੇ ਆਉਂਦੇ ਆਪਣਾ ਜਿਹੜੀ ਰੂਟੀਨ ਆ ਉਹ ਸ਼ੁਰੂ ਕਰ ਦਿੱਤੀ ਆ। ਸੋ ਸਕੂਨ ਹੋ ਗਿਆ, ਉੱਥੇ ਹੀ ਬੜਾ ਮਜ਼ਾ ਆਇਆ, ਪਰ ਜੋ ਮਜ਼ਾ ਘਰ ਆ ਕੇ ਆਉਂਦਾ ਉਹ ਕਿੱਥੇ ਵੀ ਨਹੀਂ ਸਕੂਨ ਹੈਗਾ। ਤੇ ਕਰ ਦਿੱਤਾ ਵਲੌਗ ਸਟਾਰਟ, ਜੋ ਵੀ ਰੂਟੀਨ ਆ ਤੁਹਾਡੇ ਨਾਲ ਸਾਂਝੀ ਕਰਾਂਗੇ। ਲਓ ਜੀ ਬੰਦਾ ਪਛਾਣੋ। ਆਹ ਵਾਹ ਵੀ ਵਾਹ, ਕੀ ਬਾਤ, ਕੀ ਬਾਤ।
ਲੈ
ਚਾਚਾ ਕੰਮ ਕਿਹੜਾ ਸ਼ੁਰੂ ਕਰ ਲਿਆ? ਚਾਚੇ ਨੇ ਭਾਜੀ ਬਿਜ਼ਨਸ ਸ਼ੁਰੂ ਕਰ ਲਿਆ ਆਪਦਾ।
ਯਾਰ ਰੋਜ਼ੀ ਕਮਾਉਣੀ ਭਰਾਵਾ ਕਿਉਂ ਜੀ ਰੋਜ਼ੀ ਕਮਾਉਣੀ।
ਹੂੰ
ਵਾਹ,
ਮਾਸ਼ਾਅੱਲਾ ਜਜ਼ਾਕ ਅੱਲਾ।
ਕੀ ਬਾਤ ਹੈ ਜੀ, ਕੀ ਬਾਤ।
ਕਰਦੇ ਚਾਚੇ ਨੂੰ ਮਸ਼ਹੂਰ।
ਆਓ ਚੈੱਕ ਕਰੋ।
ਹੁਣ ਮਰੂਦ ਛੱਡ।
ਇਹ ਹੁਣ ਕਿੰਨੇ ਦੇ ਕੱਟੇ ਸੋ?
ਓਏ ਸਸਤੇ ਹੀ ਨੇ
ਪੰਜਾਹਾਂ ਦੇ ਲਾਏ।
ਮਾਸ਼ਾਅੱਲਾ ਜੀ,
ਨਹੀਂ, ਫੇਰ ਵੀ ਕਿੰਨੇ ਦੇ?
ਪੰਜਾਹਾਂ ਦੇ।
ਅੱਛਾ, ਚੱਲ ਰਹਿਣ ਦੇ, ਮੈਂ ਦੇ ਦਿੰਦਾ।
ਹਾਂ ਮੈਂ ਕੋਈ ਨਹੀਂ
ਚੱਲ ਇੰਜ ਹੀ ਖਾ ਲਵੋ ਤੁਸਾਂ।
ਬੋਣੀ ਕਰਾਣੀ ਮੈਂ।
ਵਾਹ,
ਸਵੇਰ ਦਾ ਸਵੇਰ ਦਾ ਟਾਈਮ।
ਚੱਲ
ਕੀ ਬਾਤ ਹੈ।
ਬਿਸਮਿੱਲਾ ਦੀ ਬਰਕਤ।
ਆਖਰ ਦੁੱਧ ਸਾਡਾ ਪਾੜਰਾ ਨੇ।
ਚਾਚਾ ਭਾਈ ਕਾਮਯਾਬ ਹੋ ਗਿਆ।
ਪੋਲਾ ਕਿਹੜਾ ਹੈਗਾ ਜੀ?
ਨਹੀਂ ਸਹੀ ਮਤਲਬ।
ਪੋਲੇ ਸਾਰੇ ਹੀ ਨੇ।
ਲਓ ਜੀ,
ਮੈਂ ਸਾਡੀ ਦਾੜ ਪੀੜ ਕਰਦੀ ਹੈ ਨਾ। ਆ
ਆ ਜਾ ਵੀ
ਹਾਲਾ ਜਾ।
ਮੇਰਾ ਲੋਨ ਮੈਂ ਇੱਕ ਹੋਰ ਵਿੱਚ ਪਾ ਦੇ ਹੁਣ।
ਬਾਬੂ, ਆ ਜਾ।
ਪੋਲੇ ਕੱਢ ਲਿਆ।
ਹੈਂ ਦੰਦ ਕੋਣੀ ਹੂੰ?
ਪੋਲੇ ਪੋਲੇ ਆ ਗਈ ਏ, ਓਏ ਆ ਗਈ ਬੱਤੀ।
ਹਾਂ ਪੱਲੀ ਸਾਰ ਆ ਗਈ ਹੈ ਜੀ।
ਉਹ ਤਾਰ ਨਹੀਂ ਬਦਲੀ ਹੋਣੀ ਪਿੱਛੋਂ।
ਉਹਦੇ ਕੈਸ਼ ਰੱਖਣਾ।
ਯਾਰ ਇੱਕ ਹੋਰ ਪਾ ਦੇ ਲੂਣ ਅਮਰੂਦ।
ਉਹਦੇ ਕੈਸ਼ ਰੱਖਣਾ ਹੈ।
ਹੂੰ
ਉਹਦੇ ਕੈਸ਼ ਰੱਖਣਾ।
ਚਲੋ।
ਹਾਂ।
ਉਹ ਪੋਲਾ ਜਿਹਾ ਵੇਖ ਕੇ ਕੱਟ ਕੁਤਰ ਤੇ।
ਇਹ ਆ ਵੇਖ ਲਓ।
ਇਹ ਚਾਚਾ ਕਿੰਨੇ ਲੈਂਦੇ ਨੇ?
ਦੇਖੋ ਪਸੰਦ।
10 ਕਿਲੋ?
15।
ਤੂੰ ਤਾਂ ਮੈਂ 10 ਕਿਲੋ ਤੋਂ ਵੱਧ ਪਾਣਾ ਹੀ ਨਹੀਂ।
ਇੱਕੋ ਹੀ ਗੱਲ ਹੈ।
ਕੋਈ ਗੱਲ ਇਹ ਰੱਖ ਦੇ।
ਨਹੀਂ ਬੋਲਾ।
ਮੇਰਾ ਲੂਣ ਕਰਕੇ ਦਿੱਤਾ ਹੈ ਮੋਹਰਾ।
ਮੋਹਰਾ ਹੋ ਗਿਆ।
ਹਾਂ, ਖਾ ਕੇ ਵੇਖ ਲੈਂਦਾ ਤੂੰ ਤੂੰ।
ਮੈਂ ਕਿਉਂ ਖਾਵਾਂ? ਖਾਓ ਤੁਸੀਂ।
ਨਾਲ ਕੀ ਰੱਖੇ, ਖੱਟੀ ਕਿ ਨਿੰਬੂ?
ਹਾਂ ਤੁਮ
ਮੈਂ ਨਹੀਂ ਖਾਣੇ ਮੈਂ ਮੈਂ
ਖਾ ਲਾ ਯਾਰ।
ਆ ਖਾ ਲਾ।
ਬਾਬੂ ਆਇਆ ਹੈ?
ਜਿਹੜੇ ਖਾਣੇ ਹੁੰਦੇ ਨੇ ਖਾ ਆਇਆ।
ਆ ਖਾ ਲਾ, ਪਤਾ ਨਹੀਂ ਕਦੋਂ ਦਾ ਖਾਧਾ ਈ।
ਉਹ ਅਸੀਂ ਫਰੀ ਖਾਵੀ ਦੇ ਨੇ।
ਲੈ।
ਬੀਕ ਵਿੱਚ ਕੱਢ ਦੇ।
ਨਹੀਂ, ਤੈਨੂੰ ਵੀ ਤੂੰ ਬਗੈਰ ਲਿਆ ਦਿੰਨੇ ਆ।
ਠੰਡਾ ਲੱਗਣ ਡਿਆ।
ਲਓ ਜੀ, ਨਵੀਂ ਗੱਲ ਹੈ ਕਿ ਨਿਕਲ ਗਈ।
ਫੇਰ ਫਿੱਟੇ ਮੂੰਹ ਆਈ, ਫੇਰ ਫਿੱਟੇ ਮੂੰਹ ਆਈ। ਇਹ ਵੀ ਤੂੰ ਆਖ ਲੈ ਸਾਡਾ ਭਰਾ ਹੈ। ਹੈਂ?
ਪੋਲੇ ਅਮਰੂਦਾਂ ਵਿੱਚ ਬੀਜ ਨਹੀਂ ਹੁੰਦਾ।
ਕਿਉਂ ਵੀ ਖਾ ਜਾਂਦਾ ਅਮਰੂਦ?
ਅੱਧੀ ਕੀ ਲਈ?
ਓਏ ਇੰਜੀ ਖਾ ਲਵੋ।
ਇੱਕ ਸਫਾ ਦੇ ਤੇ ਘਰ ਲੈ ਕੇ ਜਾਊਗੀ ਥੋੜਾ।
ਨਾਲ ਕੀ ਨਿੰਬੂ ਮਹਿਕਮਾ?
ਸਾਰੇ ਨਾ ਪਾਵੀਂ ਬਾਈ ਨਾ ਵੀ ਖਾਵੀਂ।
ਲੈ।
ਨਹੀਂ, ਮੈਂ ਤੇ ਬਸ ਕੀਤੀ ਵੀ ਨਹੀਂ ਖਾਣਾ ਖਾ।
ਲਓ ਵੀ, ਲੈ ਜਾਓ, ਲੈ ਜਾਓ, ਲੈ ਜਾਓ, ਲੁੱਟ ਲਓ ਨਜ਼ਾਰੇ, ਲੈ ਲਓ ਮੌਜਾਂ।
ਓਏ ਸਲੋਮੋ ਕਿਦੇ?
ਓਏ ਓਏ,
ਹੈਂ?
ਸਲੋਮੋ ਸੁੱਤਾ?
ਸਲੋਮੋ ਸੁੱਤੀ ਹੋਈ, ਸੁੱਤੀ ਹੋਈ।
ਨਹੀਂ ਪਤਾ।
ਹਾਂ।
ਸਲੋਮੋ ਆ ਜਾ, ਚੱਲ ਗਏ।
ਪੁੱਤਰ ਦਾ ਪੂਰਾ ਮਜ਼ਾ ਕਰਾ ਦੇ। ਉਹਨੂੰ ਵੀ ਨਾਲ ਮੋਟਰਸਾਈਕਲ ਚ ਬਹਾ ਲਿਆ ਕਰ, ਲੈ ਜਾ ਕਰ ਉਹਨੂੰ ਵੀ ਨਾਲ।
ਆ ਉਹਨੂੰ ਵੀ ਲੈ ਜਾ।
ਉਹਨੂੰ ਕਾਰੋਬਾਰ ਸ਼ੁਰੂ ਕਰਾਓ।
ਤੇ ਆ ਜਾਵੇ, ਆ ਜਾਵੇ,
ਹੈਂ? ਲੈ ਜਾ ਉਹਨੂੰ ਵੀ ਨਾਲ।
ਆ ਜਾਵੇ।
ਤੇ ਟੁਕੜਾ ਕਿਵੇਂ ਟਿਕਾਇਆ ਸੀ? ਪੱਟੀਆਂ ਲਾ ਕੇ।
ਚਾਚਾ ਪੂਰਾ ਜੁਗਾੜ ਲਾਇਆ, ਜੁਗਾੜ ਵੀ।
ਬੱਦਾ ਟੋਕਰਾ।
ਹਾਂ, ਬੰਨਿਆ ਭਾਜੀ ਆ ਵੇ ਰੱਸੀਆਂ ਨਾਲ।
ਅੱਛਾ, ਅੱਜ ਅੱਜ ਹੀ ਟੁੱਟੀ ਆ, ਉਧਰ ਨਹੀਂ ਆਈ ਬੱਤੀ।
ਉਹ ਤੋੜ ਕੇ ਲਿਆਇਆ ਹੈ।
ਹੂੰ।
ਨਹੀਂ, ਅਣਧੋਤੇ ਨੇ।
ਆਹੇ ਅੱਜ ਆ ਗਈ। ਉਹ ਤੂੰ ਖਰਾਬੀ ਗਈ।
ਭਾਜੀ ਮੁੱਲ ਲਵੋ ਆਂਦਾ ਵਾ। ਭਾਜੀ ਮੁੱਲ ਲਵੋ ਆ, ਇੰਜ ਨਹੀਂ ਜਾਣਾ।
ਯਾਰ ਲੂਣ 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 ਲਾਉਣਾ ਤੇ ਲੂਣ ਕਿਤੇ ਦਾ ਅੰਨਾ ਤਾਂ ਕੋਈ ਨਹੀਂ ਹੈ।
ਮੁੱਲ ਲੈਣਾ ਭਾਜੀ, ਮੁੱਲ।
ਅੱਜ ਤੇ ਤਿੰਨ ਧੜੀਆਂ ਲਾਈਆਂ ਨੇ।
ਆਹੋ।
ਤਵਾਰ ਹੈ।
ਓਏ ਉੱਥੇ ਲੈ ਜਾ ਉੱਥੇ।
ਕਿੱਥੇ? ਉਹ ਲਾਲ ਸਾਂ ਦਿਲੇ ਤੇ ਟੈਨਸ਼ਨ ਨਾ ਲਾਓ।
ਆ ਲਾ ਲੇਗਾ ਆਪੇ।
ਉਹ ਬੜਾ ਹੈ।
ਇਸ ਗੱਲ ਨਾਲ ਤਾਂ ਟੈਨਸ਼ਨ ਨਾ
ਚੱਲ ਗਈ, ਐਲ ਡੀ ਚੱਲ ਗਈ।
ਚਾਚਾ ਜੀ ਜਾਓ, ਅੱਲਾ ਕਾਮਯਾਬ ਕਰੇ ਭਾਈ, ਸਾਡੀ ਤੇ ਇਹ ਦੁਆ।
ਨਹੀਂ ਡਿੱਗਦੀ।
ਆਦਾ ਮਿਹਨਤ ਕਰ ਤੇ ਰੋਜ਼ੀ ਕਮਾ ਤੇ ਆਪ ਵੀ ਖਾ ਤੇ ਨਾਲ ਬੱਚਿਆਂ ਨੂੰ ਵੀ ਖਵਾ। ਲਓ ਜੀ ਚਾਚਾ ਦਾ ਦੁਆ ਕਰੋ ਕਿ ਭਾਈ ਜੇ ਚਾਚੇ ਦਾ ਕਾਰੋਬਾਰ ਜਿਹੜਾ ਨਾ ਚੱਲ ਜਾਵੇ। ਅੱਜ ਤੀਸਰਾ ਚੌਥਾ ਦਿਨ ਹੈ ਚਾਚੇ ਨੂੰ। ਲਓ ਜੀ, ਹੋ ਗਿਆ ਟਾਈਮ ਚਵਾਈ ਦਾ ਤੇ ਗਾਵਾਂ ਗੂਵਾਂ ਨੂੰ ਛੱਡਣ ਲੱਗ ਗਿਆ। ਪਾਣੀ ਡਾਹੁੰਦੇ ਆ। ਧੁੱਪ ਸ਼ੁੱਪ ਵੀ ਵਾਹਵਾ ਸੋਹਣੀ ਲੱਗੀ ਹੋਈ ਅੱਜ। ਪਾਣੀ ਅੱਗੇ ਟਰਪੈਨ ਚਲਾਈ, ਪੀਂਦੀਆਂ ਪਾਣੀ ਤੇ ਚੱਲ ਕੇ ਆਪਾਂ ਕਰਦੇ ਹਾਂ ਚਵਾਈ, ਕਿਉਂਕਿ ਚਵਾਈ ਦਾ ਟਾਈਮ ਹੋ ਗਿਆ, 3 ਵੱਜ ਗਏ ਨੇ। ਸੋ ਦੁੱਧੀ ਵੀ ਆਉਣ ਵਾਲਾ, ਚਵਾਈ ਕਰਨੀ ਆ, ਚਵਾਈ ਕਰਕੇ ਫਿਰ ਪੱਠੇ ਵੱਢਣ ਵੀ ਜਾਣਾ। ਸੋ ਕਰਦੇ ਹਾਂ ਪਹਿਲੇ ਚਵਾਈ ਤੇ ਫਿਰ ਚੱਲਾਂਗੇ ਪੱਠੇ ਵੱਢਣ। ਚੱਲ।
ਮੱਝ ਲੈ ਪਰ ਲੈ।
ਪਰ ਬਾਲਟੀ ਪਿੱਛੇ ਲੈ ਜਾ, ਪਿੱਛੇ ਲੈ ਜਾ। ਚੱਲ। ਲਓ ਜੀ, ਚਵਾਈ ਕਰਕੇ ਹੋ ਗਏ ਵਿਹਲੇ। ਚਾਚਾ ਜਨਾਬ ਦੇ ਮਟਰਾਂ ਚ ਆ ਕੇ ਬੈਠਾ,
ਆ ਸਿੱਧਾ ਪੀਂਦੇ ਪਏ ਨੇ ਜੋੜੇ।
ਮੁਆਇਨਾ ਕਰ ਰਿਹਾ ਮਟਰਾਂ ਦਾ। ਹਾਂ ਵੀ ਚਾਚਾ, ਮਟਰ ਕਿੱਥੇ ਪਹੁੰਚੇ ਨੇ?
ਆਹ ਤੇਰੇ ਸਾਹਮਣੇ।
ਮਾਸ਼ਾਅੱਲਾ ਫੁੱਲ ਗੁੱਡੀ ਤੇ ਲੱਗ ਗਈ ਹੈ।
ਫੁੱਲ ਗੁੱਡੀ ਮਾਸ਼ਾਅੱਲਾ, ਰੱਬ ਦੀ ਰਹਿਮਤ ਹੈ।
ਲੈ ਇੱਧਰ ਭਾਈ ਮਟਰ ਵੀ ਤਿਆਰ ਹੋ ਚੱਲੇ ਨੇ।
ਫਲ ਵੀ ਪਿਆ ਆ।
ਹਾਂਜੀ ਵੇਖ ਚਾਚੇ ਦੇ ਭਾਈ ਲਹਿਰਾਂ ਮਹਿਰਾਂ ਹੋ ਗਈਆਂ।
دودھی ਵੀ ਆਉਂਦਾ। دودھی ਵੀ।
ਹਾਂ।
ਚਾਚੇ ਦੀਆਂ ਕੀ ਹੋ ਗਈਆਂ ਨੇ, ਰੱਬ ਵੱਲੋਂ ਹੀ ਹੋ ਗਈਆਂ ਨੇ, ਸਾਡੀ ਕੋਈ ਵਡਿਆਈ ਨਹੀਂ।
ਦੁੱਧ ਦੀ ਜੂਠ ਵੀ ਆ ਰਹੀ। ਆਹ ਹਮਦਾ।
ਕਿਉਂ ਜੀ?
ਹਾਂ ਵੇਖ ਹੁੰਦਾ ਨਾ ਹੋਇਆ।
ਹਾਂਜੀ
ਸਾਡੀ ਕੋਈ ਵਡਿਆਈ ਨਹੀਂ।
ਮਾਨੀ ਚੰਗੀ ਗੱਲ ਹੈ।
ਉਹ ਪੁੱਤਰ ਪਿਛਾ ਕਿਆ ਕਰ।
ਹਾਂ ਵੀ ਦੁੱਧ ਹੀ ਆ ਗਿਆ ਈ ਓ।
ਕਰੋ ਨਹੀਂ ਵੀ ਬ੍ਰੇਕ ਲੱਗ
ਆਹੋ ਸਾਡੇ ਵਾਲੇ ਦੁੱਧ ਦੀ ਤੇ ਬਾਈ ਵੈਸੇ ਬ੍ਰੇਕਾਂ ਕੋਈ ਨਹੀਂ ਹੈਗੀਆਂ।
ਨਹੀਂ ਵੀ ਬ੍ਰੇਕ ਲੱਗਦੀ।
ਦੋਏ ਤਰਾਏ ਚਾਰ ਪੰਜ ਛੇ ਤੇ ਤਿੰਨ ਚਾਰ ਹਾਲੇ ਹੋਰ ਨਿਕਲ ਆਉਣੀਆਂ ਨੇ।
ਆ ਨਹੀਂ ਸ਼ੁਕਰ ਰੱਬ ਦਾ।
ਰੱਬ ਕੋਲ ਨੌ ਦਸ ਫਲੀਆਂ ਮੰਗੀਆਂ ਨੇ ਵੀ ਇੱਕ ਬੂਟੇ ਨੂੰ ਨੌ ਦਸ ਫਲੀਆਂ ਦੇ ਚਾ।
ਚਲੋ ਜੀ।
ਰੱਬ ਦੇਗਾ। ਇੱਕ ਬੂਟੇ ਨਾਲ, ਇੱਕ ਲੜੀ ਨਾਲ।
ਇੱਕ ਇੱਕ ਦਾਣੇ ਨਾਲ
ਆਹੋ ਇੱਕ ਸ਼ਾਖ।
ਆ ਇੱਕ ਸ਼ਾਖ।
ਠੀਕ ਹੈ। ਮਾਸ਼ਾਅੱਲਾ ਫੁੱਲ ਹੀ ਫੁੱਲ ਹੋਏ ਫਿਰ ਤੇ ਚਿੱਟੇ ਚਿੱਟੇ ਹੈਂ।
ਹਾਂਜੀ। ਉਹ ਖਲੋਇਆ ਤੈਨੂੰ ਅਸਰ ਕਿਉਂ ਨਹੀਂ ਹੁੰਦਾ?
ਅਗਾਂਹ ਜਿਵੇਂ ਅੱਲਾ ਸੋਹਣੇ ਨੂੰ ਮਨਜ਼ੂਰ ਹੈ।
ਬਿਲਕੁਲ। ਉੱਧਰ ਜਹਾਜ਼ ਵੀ ਜਾਂਦੇ, ਚੈੱਕ ਕਰੋ ਐ ਤੇਰੀ ਖੈਰ।
ਹਾਂ। ਇੱਧਰ ਵੀ ਵੇਖੋ ਟੁੰਗਾ ਨੰਗਾ ਹੋਇਆ ਪਿਆ।
ਸਾਡੇ ਨੂੰ ਪਤਾ ਨਹੀਂ ਕੀ ਹੋ ਗਿਆ ਮਗਰ ਮਗਰ। ਹਾਂ ਵੀ ਕੀ ਬਣਿਆ? ਖਲਾ ਖਲਾਰ ਖਲਾਰ ਦੱਸ ਹੋਇਆ ਕੀ ਆ?
ਤੈਨੂੰ ਤਾਂ ਉਹ ਸ਼ਰਤ ਹੀ ਲਾਉਂਦਾ ਉਹ ਮੈਨੂੰ ਜਾਣ ਦੇ ਨਾ ਕਰ ਯਾਰ। ਓ ਯਾਰ ਅੱਗੋਂ ਪਰੇ ਹੋ, ਲੇਟ ਹੁੰਦੀ ਆ।
ਹੋਇਆ ਕੀ ਆ?
ਉਹ ਐਵੇਂ ਲੱਗੇ ਹਨ ਹੱਥ ਨਾਲ ਬੁੱਧ ਬੁੱਧ ਲੱਗੀ ਗੜੀ ਦੁੱਧ ਪੈ ਜਾਣਾ।
ਅੱਬੂ 500 ਰੁਪਇਆ ਵੀ ਕੱਢਿਆ।
ਉਹ ਨਹੀਂ ਮੈਂ ਨੀ ਸ਼ਰਤ ਲਾਈ, ਪਰੇ ਹੋ ਯਾਰ ਅੱਗੋਂ।
ਲੱਗ ਗਈ ਹੁਣ, ਇੰਜ ਨਾ ਕਰ ਹੁਣ।
ਓ ਯਾਰ।
ਰੋਕੋ ਰੋਕੋ ਇਹਨੂੰ, ਰੋਕੋ ਇੱਥੇ ਹੀ।
ਕੋਲ ਨਹੀਂ ਹੈਗੇ।
ਉਹ ਪਿੱਛੇ ਹੋ ਅੱਗੋਂ।
ਆ ਕੋਲ ਨਹੀਂ ਹੈਗੇ, ਗੱਲ ਤਾਂ ਸੁਣ, ਨਹੀਂ ਹੈਗੇ।
ਨਹੀਂ ਹੈਗੇ ਭਰਾ ਨਹੀਂ ਹੈਗੇ ਭਰਾ।
ਮੈਂ ਉਧਾਰੇ ਦੇਵਾਂ?
ਨਹੀਂ।
ਮੇਰੇ ਕੋਲ ਉਧਾਰੇ ਲੈ ਲਾ।
ਅੱਗੋਂ ਪਰੇ ਹੋ ਯਾਰ ਜਾ।
ਮੇਰੇ ਕੋਲ ਉਧਾਰੇ ਲੈ ਲਾ।
ਚਾਚੇ ਨੇ 500 ਕੱਢਿਆ ਕਿ ਨਹੀਂ ਕੱਢਿਆ? ਉਹ ਛੱਡ ਗਏ।
ਹੂੰ।
ਓ ਯਾਰ ਜਾਵਨ ਦੇ ਪਰੇ ਹੋ, ਲੇਟ ਹੁੰਦੀ ਆ।
ਕਹਿੰਦਾ ਹਾਂ ਦੇ ਲਈ ਐਵੇਂ ਹੁਣ।
ਜਾਵਾਂ ਦੇ ਉਸ ਹੁਣ।
ਆ ਉੱਥੇ
ਏ ਸੁਬਾ ਆ ਕੇ ਠਾ ਦੀ ਫਿਰ, ਹੈਂ ਸੁਬਾ ਠਾ ਦੀ ਆ ਕੇ। ਸੁਬਾ ਆਈ ਸੁੱਤੇ ਪਏ, 5 ਵੱਜ ਗਏ, ਸਾਹ ਪਾਣੀ ਬਾਹਰ ਖਲੋਤੇ, ਵਾਜਾਂ ਮਾਰੀ ਜਾਵੇ।
ਹਾਂ। ਆ ਤਾਂ ਭਰਿਆ ਬੰਦਾ ਤੇ ਸਮਝ ਲਾ ਵੀ ਬੋਰੀ ਬਹੁਤ ਤੇ ਸਾਫ ਦੀ ਦੱਸ ਜਾ।
ਤੇ ਉਹ ਨਿਕਲਦੀ ਪਈ, ਉਹ ਨਿਕਲਦੀ ਪਈ।
ਹੂੰ। ਆ ਉਹ ਪਰਸੋਂ ਮੈਂ ਗਿਆ ਤੇ ਢੰਗ ਡੁੰਗ ਬਾਹਰ ਆਈ ਸੀ, ਉਹਨੂੰ ਦਿਸਣ ਲੱਗ ਪਈ ਉਹਨੂੰ।
ਆਜ ਦਿਸਣ ਲੱਗ ਪਈ। ਦਾਣੇ ਵਿੱਚ ਵਾਹਵਾ ਹੁਣ ਸਵੇਰ ਨੂੰ ਵਾਹਵਾ ਨਜ਼ਰ ਆਉਂਦਾ, ਜਿਵੇਂ ਅੱਜ ਧੁੱਪ ਲੱਗੀ ਹੈ ਨਾ।
ਤਰੋਕ ਦਿਨਾਂ ਤਾਈ ਨਾ ਉਹ ਐ ਨਿਸ਼ਾਨ ਨਿੱਛਰ ਰੱਖੀ ਜੇ ਧੁੱਪ ਇੱਥੇ ਤਰ੍ਹਾਂ ਨਿਕਲੇ ਸੀ।
ਆਹੋ।
ਅੱਜ ਤਾਂ ਮੈਂ ਖੇਤਰ ਖੱਗਣ ਲਾਇਆ ਸੀ।
ਇਹਨੂੰ ਨਜ਼ਲਾ ਘੇਰ ਲੈ।
ਛੱਡ ਜਾ ਤੇ ਜਾਨ ਨਹੀਂ
ਉਹ ਸੁਬਹ ਸੁਬਹ ਠੰਡਾ ਅਮਰੂਦ ਤੋੜਨਾ।
ਜੁੱਤੀ ਲਾਹ ਕੇ ਭਾਈ ਅਮਰੂਦ ਤੋਂ ਮੈਂ ਤੈਨੂੰ ਪਾਣੀ ਤਾਂ ਵੇਖ ਲੈ ਖਾਇਆ।
ਚੱਲ ਬਸ ਕਰ।
ਜੀ ਮੱਝਾਂ ਛੱਡ ਲਈਆਂ ਨੇ, ਪਾਣੀ ਪੂਣੀ ਪੀਣ ਲੱਗੀਆਂ ਨੇ, ਟਿਊਬਵੈੱਲ ਵੀ ਚਲਾਤਾ। ਲਓ ਜੀ, ਸ਼ਾਮ ਵੀ ਹੋ ਗਈ ਆ, ਘੱਟਾ ਵੀ ਹੋ ਗਿਆ ਕਿੰਨਾ। ਸੋ ਇਹਨਾਂ ਨੂੰ ਕਰਕੇ ਅੰਦਰ ਤੇ ਹੋਨੇ ਆ ਵਿਹਲੇ। ਸੋ ਵਲੌਗ ਕਰਦੇ ਆਪਾਂ ਇੱਥੇ ਐਂਡ। ਉਮੀਦ ਕਰਦਾ ਵੀਡੀਓ ਤੁਹਾਨੂੰ ਅੱਜ ਦੀ ਚੰਗੀ ਲੱਗੀ ਹੋਏਗੀ। ਜੇ ਚੰਗੀ ਲੱਗੀ ਹੋਵੇ ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਕਰ ਦਿਓ ਲਾਈਕ ਤੇ ਆਪਾਂ ਮਿਲਦੇ ਕੱਲ ਇੱਕ ਨਵੇਂ ਵਲੌਗ 'ਚ।